ਗਉੜੀ ਮਹੱਲਾ ਪੰਜਵਾ। ਕਰ ਕਿਰਪਾ ਭੇਟੇ ਗੁਰ ਸੋਈ।
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹਨਾਂ ਨੂੰ ਸੋ ਪਰਮੇਸ਼ਰ ਦਾ ਰੂਪ ਸਤਿਗੁਰੂ ਜੀ ਭੇਟੇ ਮਿਲੇ ਹਨ। ਗੁਰੂ ਨੇ ਪੁੰਨਾਂ ਦੇ ਪ੍ਰੇਰੇ ਹੋਏ ਪਰਮੇਸ਼ਰ ਕਿਰਪਾ ਕਰਕੇ ਸਤਿਗੁਰਾਂ ਦੇ ਨਾਲ ਮੇਲ ਦਿੱਤਾ ਹੈ।
ਚਿਤ ਬਲ ਰੋਗ ਨਾ ਵਿਆਪੈ ਕੋਈ।
ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਲ ਕਰਕੇ, ਸ਼ਕਤੀ ਕਰਕੇ, ਗੁਰਾਂ ਦੇ ਵਿਵੇਕ ਰੂਪੀ ਬਲ ਕਰਕੇ ਹੰਕਾਰ ਆਦਿਕ ਰੋਗ ਕੋਈ ਨਹੀਂ ਵਿਆਪਦਾ ਲੱਗਦਾ ਹੈ।
ਰਾਮ ਰਮਨ ਤਰਨ ਭੈ ਸਾਗਰ।
ਜੋ ਰਾਮ ਪਰਮੇਸ਼ਰ ਦਾ ਰਮਣ ਉਚਾਰਨ ਕਰਨਾ ਹੈ, ਇਹ ਤਰਨ ਜਹਾਜ਼ ਆ ਭੈ ਦਾ ਇੱਕ ਸੰਸਾਰ ਸਮੁੰਦਰ ਤਰਨ ਵਾਸਤੇ।
ਸਰਨ ਸੂਰ ਫਾਰੇ ਜਮ ਕਾਗਰ।
ਸ਼ਰਨ ਆਇਆਂ ਨੂੰ ਰੱਖਣ ਵਾਸਤੇ ਸੂਰਬੀਰ ਸਤਿਗੁਰੂ ਹਨ। ਜਮਾਂ ਦੇ ਵੀ ਕਾਗਜ਼ ਪਾੜ ਦਿੰਦੇ ਹਨਗੇ। ਜਮਾਂ ਦੇ ਅੰਤःਕਰਨ ਰੂਪੀ ਜਿਹੜੇ ਫਰਿਸ਼ਤ ਕਾਗਜ਼ ਹੈ ਲਿਖੇ ਹੋਏ ਸਾਰੇ, ਉਹ ਪਾੜ ਦੀਏ ਧਰਮਰਾਜ ਦੇ ਕਾਗਜ਼ ਸਾਰੇ, ਜਨ ਨਾਨਕ ਲੇਖਾ ਸਮਝਾ।
ਰਹਾਉ। ਸਤਿਗੁਰ ਮੰਤਰ ਦਿਓ ਹਰ ਨਾਮ।
ਸਤਿਗੁਰੂ ਸਾਹਿਬ ਤਾਂ ਭਾਈ ਪਰਮੇਸ਼ਰ ਦਾ ਨਾਮ ਹੀ ਮੰਤਰ ਦਿੱਤਾ ਹੈ।
ਇਹ ਆਸਰ ਪੂਰਨ ਭਏ ਕਾਮ।
ਇਸ ਮਹਾਰਾਜ ਦੇ ਨਾਮ ਦੇ ਆਸਰੇ ਉਹਨਾਂ ਦੇ ਸਾਰੇ ਕੰਮ ਲੋਕ ਪਰਲੋਕ ਦੇ ਪੂਰੇ ਹੋ ਗਏ, ਕੋਈ ਅਧੂਰਾ ਨਹੀਂ ਰਿਹਾ ਹੈ।
ਜਪ ਤਪ ਸੰਜਮ ਪੂਰੀ ਵਡਿਆਈ।
ਉਹਨਾਂ ਨੇ ਜਾਪ ਜਿਹੜਾ ਬਾਣੀ ਕਰ ਕਿਸੇ ਦੇਵਤੇ ਦਾ ਕਰਨਾ ਸੀ, ਤਪ ਸਰੀਰ ਕਰਕੇ ਭੁੱਖੇ ਤਿਹਾਏ ਵਰਤ ਰੱਖਣੇ ਸੀ, ਜਲ ਧਾਰਾ ਕਰਨੀ ਸੀ, ਧੂਣੀਆਂ ਤਾਉਣੀਆਂ ਸੀ। ਇਹ ਤਪ ਵੀ ਜਪ ਤੇ ਤਪ ਜਿਹੜੇ ਹੈ ਤਿੰਨ ਪ੍ਰਕਾਰ ਦਾ ਜਪ ਹੈ, ਤਿੰਨ ਪ੍ਰਕਾਰ ਦਾ ਤਪ ਹੈ। ਰਾਜਸੀ ਤਪ ਇਹ ਹੈ ਇੰਦਰੀਆਂ ਨੂੰ ਦਮਨ ਕਰਕੇ ਮਨ ਦਾ ਫੁਰਨਾ ਨਾ ਰੁਕਣਾ ਤੇ ਜਾਪ ਕਰਦੇ ਰਹਿਣਾ, ਇਹ ਰਾਜਸੀ ਹੈ। ਅਤੇ ਸ਼ਾਂਤ ਕੀ ਹੈ, ਮਨ ਦਾ ਵਿਸਰਾਮ ਪਾ ਜਾਣਾ ਸ਼ਾਂਤ ਕੀ ਜਪ ਹੈ। ਅਤੇ ਇਸੇ ਪ੍ਰਕਾਰ ਕਿਸੇ ਨੂੰ ਮਾਰਨ ਵਾਸਤੇ ਜਾਪ ਕਰਨਾ ਇਹ ਤਾਮਸੀ ਜਪ ਹੈ। ਇਸੇ ਪ੍ਰਕਾਰ ਤਪ ਵੀ ਤਿੰਨ ਪ੍ਰਕਾਰ ਦਾ, ਧੂਣੀਆਂ ਤਾਉਣੀਆਂ, ਵਰਤ ਰੱਖਣੇ, ਜਲ ਧਾਰਾ ਕਰਨੀ, ਇਹ ਤਾਮਸੀ ਤਪ ਹੈ। ਇੰਦਰੀਆਂ ਦਾ ਦਮਨ ਕਰਕੇ ਰੱਖਣਾ ਇਹ ਰਾਜਸੀ ਤਪ ਹੈ। ਚਿੱਤ ਦੀ ਇਕਾਗਰਤਾ ਸ਼ਾਂਤ ਕੀ ਤਪ ਹੈ। ਇਸ ਪ੍ਰਕਾਰ ਦੇ ਤਪ ਆਦਿਕ
ਜਪ ਤਪ ਸੰਜਮ ਪੂਰੀ ਵਡਿਆਈ।
ਉਹਨਾਂ ਦਾ ਹੀ ਜਪ ਪੂਰਨ ਹੈ, ਉਹਨਾਂ ਦਾ ਹੀ ਤਪ ਪੂਰਨ ਹੈ, ਉਹਨਾਂ ਦੇ ਸੰਯਮ ਇੰਦਰੀਆਂ ਦਾ ਦਮਨ ਪੂਰਨ ਹੈ, ਪੂਰਨ ਉਹਨਾਂ ਦੇ ਸਾਰੇ ਸਾਧਨ ਹਨ, ਪੂਰਨ ਉਹਨਾਂ ਨੂੰ ਬ੍ਰਹਮ ਵਿਦਿਆ ਦੀ ਪ੍ਰਾਪਤੀ ਕਰਕੇ ਜੀਵਨ ਮੁਕਤੀ ਦੀ ਵਡਿਆਈ ਪ੍ਰਾਪਤ ਹੋਈ ਹੈ।
ਗੁਰ ਕਿਰਪਾਲ ਹਰ ਭਏ ਸਹਾਈ।
ਜਦੋਂ ਗੁਰੂ ਸਾਹਿਬ ਜੀ ਕਿਰਪਾਲੂ ਹੋਏ ਤਾਂ ਅਕਾਲ ਪੁਰਖ ਅੰਤਰਜਾਮੀ ਵੀ ਆਪ ਸਹਾਇਕ ਹੋਏ।
ਮਾਨ ਮੋਹ ਖੋਏ ਗੁਰ ਭਰਮ।
ਗੁਰੂ ਮਹਾਰਾਜ ਸਾਹਿਬ ਦੇ ਮਾਣ ਦੀ ਜਿਹੜੀ ਇੱਛਾ ਸੀ ਨਾ, ਮੇਰਾ ਲੋਕ ਆਦਰ ਕਰਨ, ਪਾਲਕੀ ਚੜਾ ਕੇ ਜਰਜੂਸ ਹੀ ਕੱਢਦੇ ਰਹਿਣ, ਤੇ ਮੋਹ ਸੀ ਪਦਾਰਥਾਂ ਦਾ, ਸਰੀਰਾਂ ਦਾ, ਸੰਬੰਧੀਆਂ ਦਾ ਤੇ ਭਰਮ ਆਦਿਕ ਸੀ, ਇਹ ਗੁਰੂ ਸਾਹਿਬ ਨੇ ਕਿਰਪਾ ਕਰਕੇ ਖੋਤ ਤੇ ਗਵਾ ਦਿੱਤੇ ਹਨ।
ਪੇਖ ਨਾਨਕ ਪਸਰੇ ਪਾਰ ਬ੍ਰਹਮ।
ਸਤਿਗੁਰੂ ਸਾਹਿਬ ਜੀ ਕਹਿੰਦੇ ਵੇਖਣਾ ਕਰੋ ਭਾਈ, ਪਾਰਬ੍ਰਹਮ ਪਰਮੇਸ਼ਰ ਹੀ ਸਾਰੇ ਪਸਰਿਆ ਫੈਲਿਆ ਹੋਇਆ। ਇਸ ਪ੍ਰਕਾਰ ਵੇਖਦੇ ਸੀ, ਦ੍ਰਿਸ਼ਟੀ ਜਾਗ ਪੈਂਦੀ ਉਹਨਾਂ ਦੀ।
ਗੌੜੀ ਮਹੱਲਾ ਪੰਜਵਾ। ਬਿਖੈ ਰਾਜ ਤੇ ਅੰਧਲਾ ਭਾਰੀ।
ਜਿਹੜਾ ਬਖਈ ਰਾਜਾ ਨਾ ਸਾਧ ਸੰਗਤ ਜੀ ਹਰ ਵਕਤ ਵਿਸ਼ਿਆਂ ਨੂੰ ਭੋਗਦਾ ਰਹਿੰਦਾ ਹੈ, ਉਹਦੇ ਨਾਲ ਤਾਂ ਜਿਹੜਾ ਅੰਨ੍ਹਾ ਹੈ ਨਾ, ਅੱਖਾਂ ਤੋਂ ਹੀਣਾ ਸੂਰਮਾ, ਕੋਈ ਗਰੀਬ ਆਦਮੀ, ਉਹ ਵਿਸ਼ਈ ਰਾਜੇ ਨਾਲੋਂ ਅੰਨ੍ਹਾ ਵੀ ਭਾਰੇ ਗੁਣਾਂ ਵਾਲਾ ਵੱਡਾ ਹੈ। ਸੂਰਮਾ ਹੋਵੇ, ਗਰੀਬ ਹੋਵੇ, ਅੱਖਾਂ ਤੋਂ ਹੀਣਾ ਹੋਵੇ, ਉਹ ਵਿਸ਼ਈ ਰਾਜੇ ਨੂੰ ਵੱਡੇ ਗੁਣਾਂ ਵਾਲਾ। ਗੁਰੂ ਸਾਹਿਬ ਜੀ ਕਹਿੰਦੇ ਭਾਰੀ ਉਹਦੇ ਚ ਗੁਣ ਹਨ।
ਦੁਖ ਲਾਗੈ RAM ਨਾਮ ਚਿਤਾਰੀ।
ਕਿਉਂ ਜੀ? ਕਹਿੰਦੇ ਜਦੋਂ ਰਾਮ ਦਾ ਨਾਮ ਉਹਦੇ ਕੋਲੇ ਚੇਤੇ ਕਰੀਏ ਨਾ, ਵਿਸ਼ਈ ਰਾਜੇ ਕੋਲੇ, ਉਹਦਾ ਨਾਮ ਸੁਣ ਜਨ ਬਿੱਛੂ ਦਸਾਨਾ, ਉਹ ਜਿਵੇਂ ਬਿੱਛੂ ਡੰਗ ਜਾਂਦਾ ਐ, ਕਹਿੰਦਾ ਕਿੱਥੇ ਮੇਰੇ ਕੰਨ ਖਾ ਲਏ ਆ, ਉੱਚੀ ਉੱਚੀ ਬੋਲਦੇ ਐ, ਇਉਂ ਰਾਜਾ ਦੁੱਖ ਮੰਨਦਾ ਹੈ। ਆਹ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਪਟਿਆਲੇ ਹੁੰਦਾ ਹੁੰਦਾ ਸੀ, ਉਸ ਵੇਲੇ ਦੇ ਜਿਹੜਾ ਪਟਿਆਲੇ ਰਿਆਸਤ ਵਿੱਚ ਕਾਰਕੁਨ ਸੀ, ਉਸ ਨੇ ਸਪੀਕਰ ਬੰਦ ਕਰ ਲਿਆ ਕਿ 3 ਵਜੇ ਸਾਨੂੰ ਨੀਂਦ ਨਹੀਂ ਆਉਂਦੀ। ਫੇਰ 5 ਵਜੇ ਉਹ ਲਾਉਣ ਲੱਗ ਗਏ ਸਨ। ਇਸ ਪ੍ਰਕਾਰ ਦੀ ਹਾਲਤ ਹੋ ਜਾਂਦੀ ਹੈ ਨਾਮ ਸੁਣ ਕੇ, ਯਾਨੀ ਬਿੱਛੂ ਡੰਗ ਮਾਰਦਾ ਹੈ, ਇਹੋ ਜਿਹਾ ਪ੍ਰਤੀਤ ਹੁੰਦਾ ਇਹਨਾਂ ਭੈੜਿਆਂ ਆਦਮੀਆਂ ਦੇ ਤਾਈਂ।
ਦੁਖ ਲਾਗੈ RAM ਨਾਮ ਚਿਤਾਰੀ।
ਅਤੇ ਦੁੱਖ ਲੱਗਦਾ ਹੈ। ਸੂਰਮਾ ਕਿਉਂ ਵੱਡਾ ਹੈ ਜੀ? ਕਹਿੰਦੇ ਜਿਹੜਾ ਅੱਖਾਂ ਤੋਂ ਹੀਣ ਹੈ, ਕਹਿੰਦੇ ਜਦੋਂ ਠੋਕਰ ਲਾਈ ਉਹ ਕਹਿੰਦੇ ਹਾਏ ਓਏ ਰੱਬਾ, ਉਹ ਦੁੱਖ ਲੱਗੇ ਤੋਂ ਰਾਮ ਦੇ ਨਾਮ ਤੋਂ ਚੇਤੇ ਕਰਦਾ। ਇਸ ਕਰਕੇ ਸੂਰਮਾ ਵੱਡਾ ਉਸ ਵਿਸ਼ਈ ਰਾਜੇ ਨਾਲੋਂ। ਅਤੇ ਉਹ ਦੁੱਖ ਲੱਗੇ ਤੇ ਰਾਮ ਦਾ ਨਾਮ ਚਲਾ। ਦੇਖੋ ਨੇਤਰਾਂ ਤੋਂ ਹੀਣੇ ਕਿੰਨੇ ਰਾਗੀ ਬਣ ਜਾਂਦੇ ਆ, ਹਰਿਮੰਦਰ ਸਾਹਿਬ ਕੀਰਤਨ ਕਰਦੇ ਆ, ਤੇ ਉਹ ਦੁੱਖ ਲੱਗਿਆ ਉਹਨਾਂ ਨੂੰ ਨੇਤਰਾਂ ਤੋਂ ਹੀਣੇ ਹੋਣ ਦਾ, ਤੇ ਪਰਮੇਸ਼ਰ ਨੂੰ ਚੇਤੇ ਕਰਨ ਵਾਲੇ ਤਾਂ ਬਣ ਗਏ ਨਾ, ਏਡੇ ਵੱਡੇ ਗੁਣ ਉਹਨਾਂ 'ਚ ਹੋ ਗਏ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ, ਫੇਰ ਪੜੋ ਦੋ ਤਕਾਂ।
ਬਿਖੈ ਰਾਜ ਤੇ ਅੰਧਲਾ ਭਾਰੀ।
ਜਿੰਨਾ ਚਿਰ ਵਿਸ਼ਿਆਂ ਦੀ ਰਾਜ ਬਹੁਲਤਾ ਹੈ ਨਾ ਜੀਵ ਦੇ ਤਾਈਂ, ਓਨਾ ਚਿਰ ਅੰਨ੍ਹਾ ਬਣਿਆ ਰਹਿੰਦਾ ਭਾਰੀ, ਬੜਾ ਭਾਰੀ ਅਗਿਆਨੀ ਬਣਿਆ ਰਹਿੰਦਾ, ਦੁਸ਼ਟ ਸੁਭਾਅ ਰੱਖਦਾ ਹੈ।
ਦੁਖ ਲਾਗੈ RAM ਨਾਮ ਚਿਤਾਰੀ।
ਜੇ ਕੋਈ ਇਹਦੇ ਕੋਲੇ ਰਾਮ ਦਾ ਨਾਮ ਚਿਤਾਰੇ ਦਾ ਦੁੱਖ ਲੱਗਦਾ, ਪੀੜ ਹੁੰਦੀ ਹੈ, ਪਰਮੇਸ਼ਰ ਦਾ ਨਾਮ ਸੁਣਨਾ ਨਹੀਂ ਚਾਹੁੰਦਾ ਹੈ। ਇਸ ਪ੍ਰਕਾਰ ਵਿਖਈ ਵਿਸ਼ਿਆਂ ਦੀ ਬਹੁਲਤਾ ਵਾਲਾ ਜਿਹੜਾ ਹੈ ਉਹ ਭਾਰਾ ਅੰਨ੍ਹਾ ਹੈ, ਉਹ ਬੜਾ ਭਾਰੀ ਅਗਿਆਨੀ ਹੈ। ਇਸੇ ਪ੍ਰਕਾਰ ਵਿਖੈ ਰਾਜ ਤੇ ਅੰਧਲਾ ਭਾਰੀ, ਜਿਨ੍ਹਾਂ ਦੇ ਅੰਦਰੋਂ ਸਾਧ ਸੰਗਤ ਜੀ ਰਾਜ ਨਾਲ ਗਿਆਨ ਦਾ ਵਿਸ਼ਾ ਪ੍ਰਾਪਤ ਹੋਇਆ ਹੈ, ਉਹ ਅੰਦਰਾ ਜੋ ਅਗਿਆਨੀ ਪੁਰਖ ਆ ਉਹਨਾਂ ਨੂੰ ਭਾਰੀ ਗੁਣ ਵਾਲੇ ਪੁਰਖ ਹਨਗੇ। ਅਗਿਆਨੀ ਜਿਹੜੇ ਹਨ ਉਹ ਤਾਂ ਸਦਾ ਵਿਸ਼ਿਆਂ ਦੇ ਅਧੀਨ ਹੀ ਰਹਿੰਦੇ ਹੈ। ਜਿਨ੍ਹਾਂ ਨੇ ਵਿਸ਼ਿਆਂ ਦੇ ਅੰਦਰ ਰਾਜ ਭੇਦ ਨੂੰ ਜਾਣ ਲਿਆ ਕਿ ਪਰਮੇਸ਼ਰ ਦੀ ਜੋਤ ਨੂੰ ਵੇਖਦੇ ਵਿਸ਼ਿਆਂ ਨੂੰ ਛੱਡ ਕੇ ਇਹ ਭੇਦ ਕਰਕੇ ਆਪਦੇ ਚਿੱਤ ਨੂੰ, ਉਹ ਸਾਧ ਸੰਗਤ ਜੀ ਅੰਦਰਾ ਅਗਿਆਨੀ ਜਿਹੜੇ ਹਨ ਉਹਨਾਂ ਤੋਂ ਭਾਰੀ ਗੁਣਾਂ ਵਾਲੇ ਹਨ। ਵਿਖੈ ਰਾਜ ਤੇ ਅੰਦਲਾ ਭਾਰੀ, ਵਿਖਈ ਪੁਰਖ ਜਿਹੜਾ ਅੰਧਾ ਹੈ ਭਾਰੀ, ਉਸ ਤੋਂ ਰਾਜ ਗਿਆਨ ਦੇ ਪ੍ਰਕਾਸ਼ ਵਾਲੇ ਵੱਡੇ ਹਨ। ਬ੍ਰਹਮ ਗਿਆਨੀ ਜਿਹੜੇ ਹਨ ਉਹਨਾਂ ਨੇ ਜੀਵਨ ਮੁਕਤੀ ਆਨੰਦ ਨੂੰ ਪ੍ਰਾਪਤ ਕੀਤਾ ਹੈ, ਰਾਜ ਪ੍ਰਕਾਸ਼ ਹੋਇਆ ਵਾਹਿਗੁਰੂ ਦੇ ਸਰੂਪ ਦਾ ਉਹਨਾਂ ਨੂੰ।
ਦੁਖ ਲਾਗੈ RAM ਨਾਮ ਚਿਤਾਰੀ।
ਉਹ ਤਾਂ ਦੁੱਖ ਤੋਂ ਲਾਗੇ ਹੋ ਗਏ ਹੈ, ਦੁੱਖ ਉਹਨਾਂ ਤੋਂ ਦੂਰ ਹੋ ਕੇ ਲਾਗੇ ਹੋ ਜਾ, ਪਰੇ ਹੋ ਜਾ, ਦੁੱਖ ਉਹਨਾਂ ਦੇ ਪਰੇ ਹੋ ਗਏ ਹੈ। ਰਾਮ ਨਾਮ ਦੇ ਚਿਤਾਰਨੇ ਕਰਕੇ ਐਸੇ ਗੁਣ ਉਹਨਾਂ ਚ ਆ ਕੇ ਪ੍ਰਗਟ ਹੋ ਗਏ ਹਨ।
ਤੇਰੇ ਦਾਸ ਕਉ
ਅਤੇ ਦੁੱਖ ਲਾਗੈ ਰਾਮ ਨਾਮ ਚਿਤਾਰੀ, ਜਿਨ੍ਹਾਂ ਨੂੰ ਦੁੱਖ ਲੱਗਾ ਹੋਇਆ ਹੈ ਉਹ ਰਾਮ ਨਾਮ ਨੂੰ ਚਿੰਤਨ ਕਰਨੇ ਕਰਕੇ ਦੁੱਖਾਂ ਦਾ ਅਰੀ ਹੈ ਰਾਮ ਦਾ ਨਾਮ, ਇਸ ਪ੍ਰਕਾਰ ਦੁੱਖਾਂ ਤੋਂ ਲਾਗੇ ਹੋ ਗਏ, ਪਾਸੇ ਹੋ ਗਏ ਹਨ।
ਤੇਰੇ ਦਾਸ ਕਉ ਤੂਹੀ ਵਡਿਆਈ।
ਇਹ ਸੱਚੇ ਪਾਤਸ਼ਾਹ ਜੋ ਆਪ ਦੇ ਸੇਵਕ ਬਣੇ ਹਨ ਉਹਨਾਂ ਨੂੰ ਤੁਸੀਂ ਵਡਿਆਈਆਂ ਦੇਣ ਵਾਲੇ ਨੂੰ ਜੀਵਨ ਮੁਕਤੀ ਦੀਆਂ।
ਮਾਇਆ ਮਗਨ ਨਰਕ ਲੈ ਜਾਈ।
ਜਿਹੜੇ ਜੀਵ ਮਾਇਆ ਵਿੱਚ ਮਸਤ ਹੋਏ ਹੈ, ਮਾਇਆ ਦਾ ਮੋਹ ਤਾਂ ਨਰਕ 'ਚ ਲੈ ਕੇ ਚਲਿਆ ਜਾਂਦਾ ਉਹਨਾਂ ਜੀਆਂ ਦੇ ਤਾਈਂ।
ਰਹਾਉ ਰੋਗ ਗ੍ਰਸਤ ਚਿਤਾਰੇ ਨਾਉ।
ਜਿਹੜਾ ਰੋਗ ਦਾ ਗਰਸਿਆ ਹੋਇਆ ਆਦਮੀ ਹੈ, ਜੇ ਉਹ ਨਾਮ ਚੇਤੇ ਕਰ ਲੇ ਬਹੁਤ ਹੀ ਚੰਗਾ ਹੈ। ਉਹ ਭਾਵੇਂ ਰੋਗੀ ਹੈ ਪਰ ਪਰਮੇਸ਼ਰ ਦਾ ਨਾਮ ਚੇਤੇ ਕਰਨ ਵਾਲਾ ਰੋਗ ਮਹਾਰੋਗ, ਜਿਹੜਾ ਸਿਮਰਤੇ ਕਰਨਾ ਮੈਂ ਹੈ, ਜਿਹਨੂੰ ਵਾਹਿਗੁਰੂ ਭੁੱਲ ਜਾਂਦਾ ਭਾਵੇਂ ਉਹ ਅਰੋਗ ਹੈ, ਉਹ ਵੱਡਾ ਰੋਗੀ ਸਮਝਣਾ ਚਾਹੀਦਾ ਹੈ। ਜਿਹਨੂੰ ਪਰਮੇਸ਼ਰ ਭੁੱਲਦਾ ਹੈ ਤੇ ਜਿਹਨੂੰ ਪਰਮੇਸ਼ਰ ਵਿਸ਼ੇਸ਼ ਕਰਕੇ ਚੇਤੇ ਆਉਂਦਾ ਹੈ, ਉਹ ਸਾਧ ਸੰਗਤ ਜੀ ਮਹਾਰੋਗਾਂ ਤੋਂ ਵੀ ਰਹਿਤ ਹੋ ਕੇ ਅਰੋਗੀ ਪੁਰਖ ਜਾਣਿਆ ਜਾਂਦਾ ਹੈ। ਹਾਂਜੀ,
ਰੋਗ ਗ੍ਰਸਤ ਚਿਤਾਰੇ ਨਾਉ।
ਇਹ ਜੀਵ ਰੋਗਾਂ ਦਾ ਹੰਕਾਰ ਆਦਿਕਾਂ ਦਾ ਗਰਸਿਆ ਹੋਇਆ ਹੈ। ਜੇ ਮਹਾਰਾਜ ਦੇ ਨਾਮ ਨੂੰ ਚੇਤੇ ਕਰਨਾ ਕਰੇ ਤਾਂ ਨਾਮ ਰੋਗਾਂ ਨੂੰ ਗਰਸ ਲੈਂਦਾ, ਪਕੜ ਲੈਂਦਾ, ਰੋਗਾਂ ਨੂੰ ਨਾਸ ਕਰ ਦਿੰਦਾ ਹੈ।
ਬਿਖ ਮਾਤੇ ਕਾ ਠੌਰ ਨਾ ਠਾਉ।
ਜਿਹੜਾ ਵਿਸ਼ਿਆਂ 'ਚ ਮਸਤ ਹੋਇਆ ਨਾ ਰਾਜਾ, ਉਹ ਰੋਗੀ ਵੀ ਚੰਗਾ ਉਸ ਰਾਜੇ ਨਾਲੋਂ ਤਾਂ। ਰੋਗ ਦਾ ਗਰਸਿਆ ਰੱਬ ਨੂੰ ਤਾਂ ਚੇਤੇ ਕਰਦਾ ਬਿਪਤਾ ਵੇਲੇ, ਔਕੜ ਵੇਲੇ। ਕਹਿੰਦੇ ਵਿਸ਼ਿਆਂ 'ਚ ਜਿਹੜਾ ਮਸਤ ਹੋਇਆ ਰਾਜਾ, ਉਹਨੂੰ ਠਹਿਰਨ ਨੂੰ ਐਸ ਲੋਕ 'ਚ ਵੀ ਥਾਂ ਨਹੀਂ, ਪਰਲੋਕ 'ਚ ਵੀ ਉਹਨਾਂ ਦੇ ਠਹਿਰਨ ਨੂੰ ਥਾਂ ਨਹੀਂ, ਤੁਰੀਆ ਪਦ ਵਿੱਚ ਵੀ ਉਹਨਾਂ ਨੂੰ ਥਾਂ ਨਹੀਂ ਹੈ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ। ਬਿਖ ਮਾਤੇ ਕਾ, ਜਿਹੜੇ ਵਿਸ਼ਿਆਂ 'ਚ ਮਸਤ ਰਹਿਣ ਵਾਲੇ ਹੈ ਉਹਨਾਂ ਨੂੰ ਕਾ ਠੌਰ, ਸਾਧ ਸੰਗਤ 'ਚ ਕੀ ਥਾਂ ਹੋਣਾ ਸੀ ਤੇ ਨਾ ਥਾਂ, ਨਾ ਪਰਲੋਕ ਵਿੱਚ ਥਾਂ ਹੈ।
ਚਰਨ ਕਮਲ ਸਿਉ ਲਾਗੀ ਪ੍ਰੀਤ,
ਜਿਨ੍ਹਾਂ ਗੁਰਮੁਖਾਂ ਦੀ ਹਜ਼ੂਰ ਦੇ ਚਰਨਾਂ ਕਮਲਾਂ ਦੇ ਨਾਲ ਪ੍ਰੀਤੀ ਲੱਗ ਗਈ ਹੈ,
ਆਨ ਸੁਖਾ ਨਹੀਂ ਆਵਹਿ ਚੀਤ।
ਉਹਨਾਂ ਨੂੰ ਵਿਸ਼ੇ ਸੁੱਖ ਜਿਹੜੇ ਹੋਰ ਸੁੱਖ ਉਹ ਚੇਤੇ ਹੀ ਨਹੀਂ ਆਉਂਦੇ, ਹਰ ਵਕਤ ਮਹਾਰਾਜ 'ਚ ਜੁੜੇ ਰਹਿੰਦੇ ਹਨ।
ਸਦਾ ਸਦਾ ਸਿਮਰੋ ਪ੍ਰਭ ਸੁਆਮੀ,
ਇਹ ਭਾਈ ਸਦਾ ਸਦਾ ਵਾਹਿਗੁਰੂ ਜੋ ਸਰਬ ਕਾ ਮਾਲਕ ਆ, ਉਹਦਾ ਸਿਮਰਨ ਕਰੋ।
ਮਿਲ ਨਾਨਕ ਹਰ ਅੰਤਰ ਜਾਮੀ।
ਇਉਂ ਮਿਲ ਪਓ, ਗੁਰੂ ਸਾਹਿਬ ਜੀ ਕਹਿੰਦੇ ਹਰੀ ਅੰਤਰਜਾਮੀ ਦੇ ਨਾਲ ਮਿਲ ਪਵੇਗਾ ਤੁਹਾਡੇ ਤਾਈਂ। ਜਿਉਂ ਜਲ ਮੇ ਜਲ ਆਖ ਤਨ, ਤਿਉ ਜੋਤੀ ਸੰਗ ਜੋਤ ਸਮਾਨ, ਇਉਂ ਵਾਹਿਗੁਰੂ ਵਿੱਚ ਮਿਲ ਕੇ ਅਭੇਦ ਹੋ ਜਾਓ।
ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰ ਅੰਤਰ ਜਾਮੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ। ਗੌੜੀ ਮਹੱਲਾ ਪੰਜਵਾ। ਆਠ ਪਹਿਰ ਸੰਗੀ ਬਟਵਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪਰਮੇਸ਼ਰ ਦਾ ਜੋ ਉਚਾਰਨਾ ਹੈ ਪ੍ਰੇਮ ਦੇ ਨਾਲ, ਇਹਦਾ ਫਲ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਕਥਨ ਕਰਦੇ ਹਨ।
ਆਠ ਪਹਿਰ
ਐਸਾ ਹਰ ਰਸ ਰਮੋ ਸਭ ਕੋਏ ਸਗਲ
ਸਰਬ ਕਲਾ ਪੂਰਨ ਪ੍ਰਭ ਸੋਏ। ਗੌੜੀ ਮਹੱਲਾ ਪੰਜਵਾ। ਆਠ ਪਹਿਰ ਸੰਗੀ ਬਟਵਾਰੇ,
ਜਿਹੜੇ ਅੱਠੇ ਪਹਿਰ ਸਾਧ ਸੰਗੀ ਜੀਵ ਦੇ ਨਾਲ ਰਹਿੰਦੇ ਹਨ ਤੇ ਰਾਹ ਮਾਰਦੇ ਹਨ। ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹਨਾਂ ਵਿਸ਼ਿਆਂ 'ਚ ਲਾ ਕੇ ਇਹ ਰਾਹ ਮਾਰ ਹਣਗੇ। ਜਿਹੜੇ ਵਿਸ਼ੇ ਹਣਗੇ, ਇੰਦਰੀਆਂ ਰੂਪੀ ਦਰਵਾਜ਼ਿਆਂ ਥਾਣੀ ਅੰਦਰ ਪ੍ਰਵੇਸ਼ ਹੋ ਕੇ ਇਸ ਨੂੰ ਰਸਤੇ ਤੁਰੇ ਜਾਂਦੀ ਬਿਰਤੀ ਦੇ ਤਾਈਂ ਪਰਮੇਸ਼ਰ ਵੱਲੋਂ ਬੇਮੁਖ ਕਰ ਲੈਂਦੇ ਹਨ। ਇਸੇ ਪ੍ਰਕਾਰ ਅੱਠੇ ਪਹਿਰ ਨਾਲ ਰਹਿਣ ਵਾਲੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਹਨ, ਸੋ ਗੁਣਾਂ ਰੂਪੀ ਬਾਟ ਰਸਤੇ ਨੂੰ ਵਰਜਣ ਵਾਲੇ, ਰੋਕਣ ਵਾਲੇ, ਐਸੇ ਠੱਗਣ ਰਾਹ ਮਾਰ।
ਕਰ ਕਿਰਪਾ ਪ੍ਰਭ ਲਏ ਨਿਵਾਰੇ।
ਕਿਰਪਾ ਦ੍ਰਿਸ਼ਟੀ ਕਰਕੇ ਪ੍ਰਭੂ ਅਕਾਲ ਪੁਰਖ ਨੇ ਆਪਦੇ ਸੇਵਕਾਂ ਦੇ ਲਏ ਨਿਵਾਰੇ ਨਿਵਰਤ ਕਰ ਦਿੱਤੇ, ਮੇਟ ਲਏ ਹਨ।
ਐਸਾ ਹਰ ਰਸ ਰਮਹੁ ਸਭ ਕੋਇ,
ਇਹੋ ਜਿਹਾ ਹਰੀ ਦਾ ਰਸ ਪ੍ਰੇਮ ਹੈ, ਸਭ ਕੋਈ ਪ੍ਰੇਮ ਦੇ ਨਾਲ ਰਮੋ, ਉਚਾਰਨਾ ਕਰੋ ਮਹਾਰਾਜ ਦੇ ਨਾਮ ਦੇ ਤਾਈਂ।
ਸਰਬ ਕਲਾ ਪੂਰਨ ਪ੍ਰਭ ਸੋਏ।
ਉਹ ਸਾਰੀਆਂ ਕਲਾ ਸ਼ਕਤੀਆਂ ਕਰਕੇ ਪੂਰਨ ਹੈ ਵਾਹਿਗੁਰੂ, ਸੋ ਸਾਰਿਆਂ ਦੀ ਪਛਾਣ ਕਰਨ ਵਾਲਾ ਹੈ।
ਮਹਾ ਤਪਤ ਸਾਗਰ ਸੰਸਾਰ।
ਰਹਾਉ ਬਿਸਰਾਮ ਦੇ ਕੇ ਸਤਿਗੁਰੂ ਜੀ ਉਚਾਰਨ ਕਰਦੇ ਹਨ, ਇਹ ਸੰਸਾਰ ਜਿਹੜਾ ਸਮੁੰਦਰ ਹੈ, ਇਹਦੇ 'ਚ ਤ੍ਰਿਸ਼ਨਾ ਦੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ ਅੱਗ ਹੈ। ਇਹ ਬੜਾ ਭਾਰੀ ਤਪ ਸਾੜ ਪੈ ਰਿਹਾ ਹੈ ਸੰਸਾਰ ਸਮੁੰਦਰ ਦੇ ਅੰਦਰ। ਮਹਾ ਤਪਾਉਣ ਵਾਲੀ ਮਾਇਆ ਹੀ ਹੈ। ਇਹ ਸੰਸਾਰ ਸਹਿਤ ਗਲਤਾ ਦੇ, ਜ਼ਹਿਰਤਾ ਦੇ ਵਿਸ਼ਿਆਂ ਰੂਪੀ ਜ਼ਹਿਰ ਦੇ ਸਹਿਤ ਹੈ।
ਪ੍ਰਭ ਖਿਨ ਮਹਿ ਪਾਰ ਉਤਾਰਨ ਹਾਰ।
ਮੇਰਾ ਵਾਹਿਗੁਰੂ ਜਿਹੜੇ ਸਿਮਰਨ ਕਰਦੇ ਹੈ, ਐਸਾ ਹਰਸ ਰਵੋ ਸਭ ਕੋਏ, ਇਹ ਖਿੰਨ ਦੇ ਵਿੱਚ ਹੀ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਉਤਾਰਨ ਕਰਦਾ ਹੈ ਅਤੇ ਉਹਨਾਂ ਦਾ ਜੀਵਨ ਵੀ ਹੋਰਨਾਂ ਨੂੰ ਪਾਰ ਉਤਾਰ ਕਰਨ ਵਾਲਾ ਜਹਾਜ਼ ਦੀ ਨਿਆਈਂ ਬਣ ਜਾਂਦਾ ਹੈ।
ਅਨਕ ਬੰਧਨ ਤੂਰੇ ਨਹੀਂ ਜਾਹੇ।
ਜਿਹੜੇ ਅਨੇਕ ਪ੍ਰਕਾਰ ਦੇ ਬੰਧਨ ਹੈ, ਹੰਗਤਾ ਦੇ, ਮਮਤਾ ਦੇ, ਕਰਤਾ ਦੇ, ਭੋਗਤਾ ਦੇ, ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਹੰਕਾਰ ਦੇ, ਮਮਤਾ ਦੇ, ਅਨੇਕਾਂ ਬੰਧਨ ਇਸ ਜੀਵ ਦੇ ਪਾਸੋਂ ਆਪਣੀ ਵੱਲੋਂ ਤੋੜੇ ਨਹੀਂ ਜਾ ਸਕਦੇ।
ਸਿਮਰਤ ਨਾਮ ਮੁਕਤ ਫਲ ਪਾਹੇ।
ਜੋ ਸੱਚੇ ਪਾਤਸ਼ਾਹ ਦਾ ਨਾਮ ਸਿਮਰਨ ਕਰਦੇ ਹੈ, ਉਹਨਾਂ ਨੂੰ ਮੁਕਤ ਰੂਪੀ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ, ਬੰਧਨ ਵੀ ਸਾਰੇ ਟੁੱਟ ਜਾਂਦੇ ਹਨ।
ਉਕਤ ਸਿਆਣਪ ਇਸ ਤੇ ਕਛ ਨਾਹੀ।
ਇਸ ਜੀਵ ਦੇ ਪਾਸੋਂ ਮਾਰਾ ਉਗਤ ਕਥਨ ਦੀ ਚਤੁਰਾਈ ਕਿਸੇ ਪ੍ਰਕਾਰ ਦੀ ਜਾਂ ਬੁੱਧੀ ਦੀ ਸਿਆਣਪ ਇਸ ਦੇ ਪਾਸੋਂ ਕੁਝ ਨਹੀਂ ਹੋ ਸਕਦੀ ਹੈ।
ਕਰ ਕਿਰਪਾ ਨਾਨਕ ਗੁਣ ਗਾਹੇ।
ਕਿਰਪਾ ਕਰੋ ਹੇ ਅਕਾਲ ਪੁਰਖ, ਆਪਦੇ ਗੁਣਾਂ ਨੂੰ ਗਾਉਣਾ ਕਰੀਏ। ਆਪਦੇ ਗੁਣਾਂ ਦੀ ਗਾਹ ਜਿਹੜੇ ਜਗ੍ਹਾ ਸਥਾਨ ਸੰਤ ਹਨ, ਉਹਨਾਂ ਦੀ ਸੰਗਤ ਕਰਕੇ ਗੁਰੂ ਕੀ ਸੰਗਤ ਦੀ ਪਰਮੇਸ਼ਰ ਦੇ ਗੁਣਾਂ ਦਾ ਸਥਾਨ ਜੋ ਸੰਗਤ ਹੈ, ਉਸ ਵਿੱਚ ਮਿਲ ਕਰਕੇ ਗੁਣਾਂ ਨੂੰ ਗਾਉਣਾ ਕਰੀਏ, ਗ੍ਰਹਿਣ ਕਰੀਏ।
ਗੌੜੀ ਮਹੱਲਾ ਪੰਜਵਾ। ਹਾਥੀ ਪਾਈ ਹਰ ਕੋ ਨਾਮ।
ਹੇ ਪ੍ਰੇਮਿਓ, ਵਡ ਭਾਗੀ ਹਰ ਕੀਰਤਨ ਗਾਈ ਹੈ। ਜੋ ਪਰਮੇਸ਼ਰ ਦੀ ਭਗਤੀ ਹੈ, ਇੱਕ ਥੈਲੀ ਹੈ, ਪਰਮੇਸ਼ਰ ਦੇ ਨਾਮ ਦੀ ਗੁਰਾਂ ਦੇ ਪਾਸੋਂ ਪ੍ਰਾਪਤ ਕੀਤੀ ਹੈ।
ਵਿਚਰ ਸੰਸਾਰ ਪੂਰਨ ਸਭ ਕਾਮ।
ਜਿਸ ਪ੍ਰਕਾਰ ਸਾਧ ਸੰਗਤ ਜੀ ਕੋਈ ਝਾੜੂ ਦੇਣ ਵਾਲਾ ਸੀ ਗਰੀਬ ਆਦਮੀ, ਉਹਨੂੰ ਝਾੜੂ ਦਿੰਦੇ ਨੂੰ ਗਰੀਬੀ ਵੇਖ ਕਰਕੇ ਕਿਸੇ ਸ਼ਾਹੂਕਾਰ ਨੇ ਜਿੱਥੇ ਝਾੜੂ ਦੇਣਾ ਸੀ ਉੱਥੇ ਉਸ ਨਾਲੀ ਵਿੱਚ ਥੈਲੀ ਰੱਖ ਦਿੱਤੀ। ਉਹ ਥੈਲੀ ਲੈ ਕਰਕੇ ਦੂਏ ਦਿਨ ਫੇਰ ਝਾੜੂ ਲੈ ਕੇ ਆਇਆ। ਸ਼ਾਹੂਕਾਰ ਪੁੱਛਦਾ, ਕੱਲ੍ਹ ਤੈਨੂੰ ਥੈਲੀ ਨਹੀਂ ਪ੍ਰਾਪਤ ਹੋਈ? ਕਹਿਣ ਲੱਗਾ, ਥੈਲੀ ਤਾਂ ਮੈਨੂੰ ਪ੍ਰਾਪਤ ਹੋ ਗਈ ਹੈ, ਜੇ ਝਾੜੂ ਦੇ ਦੇਣੇ ਕਰਕੇ ਮੈਨੂੰ ਥੈਲੀ ਪ੍ਰਾਪਤ ਹੋਈ ਹੈ, ਉਹ ਝਾੜੂ ਮੈਂ ਕਿਉਂ ਛੱਡਾਂ? ਇਸੇ ਪ੍ਰਕਾਰ ਗੁਰਮੁਖ ਮਹਾਰਾਜ ਸਾਹਿਬ ਦੇ ਤਰਸ ਕਰਕੇ ਗਰੀਬ ਨਵਾਜ਼ ਜੀ ਸੇਵਾਦਾਰ ਜਾਣ ਕਰਕੇ ਆਪਦੇ ਘਰ ਦੇ ਟਹਿਲੂਏ ਜਾਣ ਕੇ ਭਗਤੀ ਰੂਪੀ ਥੈਲੀ ਤਾਂ ਬਖਸ਼ ਦਿੰਦੇ ਹਨ। ਜੇ ਮਹਾਰਾਜ ਪੁੱਛਣ ਤੈਨੂੰ ਭਗਤੀ ਰੂਪੀ ਥੈਲੀ ਤਾਂ ਮਿਲ ਗਈ ਹੈ, ਫਿਰ ਵੀ ਮਹਾਰਾਜ ਦੇ ਪਿਆਰੇ ਵੀ ਜਿਸ ਸੇਵਾ ਕਰਕੇ ਭਗਤੀ ਮਿਲੀ ਹੈ, ਜਿਸ ਟਹਿਲ ਕਰਕੇ ਭਗਤੀ ਮਿਲੀ, ਉਹ ਟਹਿਲ ਰੂਪੀ ਝਾੜੂ ਅਸੀਂ ਕਿਉਂ ਛੱਡੀਏ? ਇਉਂ ਪਰਮੇਸ਼ਰ ਦਾ ਪਵਿੱਤਰ ਨਾਮ ਮਹਾਰਾਜ ਕਹਿੰਦੇ ਹਨ।
ਥਾਤੀ ਪਾਈ ਹਰ ਕੋ ਨਾਮ।
ਹਰੀ ਅਕਾਲ ਪੁਰਖ ਦੇ ਨਾਮ ਦੀ ਥੈਲੀ ਪ੍ਰਾਪਤ ਕੀਤੀ ਹੈ।
ਵਿਚਰ ਸੰਸਾਰ ਪੂਰਨ ਸਭ ਕਾਮ।
ਸਾਰੇ ਸੰਸਾਰ ਵਿੱਚ ਵਿਚਰਦੇ ਵੀ ਹਾਂ ਤੇ ਸਾਰੇ ਕੰਮ ਵੀ ਪੂਰੇ ਹੋ ਗਏ ਹਨ।
ਵੱਡ ਭਾਗੀ ਹਰ ਕੀਰਤਨ ਗਾਈਐ।
ਵੱਡਿਆਂ ਭਾਗਾਂ ਕਰਕੇ ਅਕਾਲ ਪੁਰਖ ਹਰੀ ਦਾ ਭਾਈ ਜਿਨ੍ਹਾਂ ਦੇ ਅੰਦਰ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹ ਨਿਰਲੇਪ ਰਹਿਣ ਵਾਲੇ ਪੁਰਖ ਨਿਸ਼ਕਾਮੀ ਹਰੀ ਦੇ ਕੀਰਤਨ ਨੂੰ ਗਾਈਆ ਗਾਉਂਦੇ ਆ।
ਪਾਰ ਬ੍ਰਹਮ ਤੂੰ ਦੇਹ ਤਾਂ ਪਾਈਐ।
ਇਹ ਪਾਰੋਂ ਉਹਨਾਂ ਗੁਰਮੁਖਾਂ ਦੀ ਸੰਗਤ ਜੇ ਤੂੰ ਕਿਰਪਾ ਕਰਕੇ ਬਖਸ਼ ਦੇਵੇਂ ਤਾਂ ਪ੍ਰਾਪਤ ਹੁੰਦੀ ਹੈ।
ਰਹਾਉ ਹਰ ਕੇ ਚਰਨ ਹਿਰਦੈ ਔਰ ਧਾਰ।
ਇਹ ਪਿਆਰੇ ਹਰੀ ਦੇ ਚਰਨਾਂ ਕਮਲ ਹਿਰਦੇ 'ਚ ਵਸਾਉਣਾ ਕਰੋ, ਵਸਾ ਧਾਰੋ।
ਭਵ ਸਾਗਰ ਚੜ ਉਤਰਹਿ ਪਾਰ।
ਇਹ ਜੋ ਸਾਧ ਸੰਗ ਹਰੀ ਦੇ ਚਰਨਾਂ ਕਮਲਾਂ ਧਿਆਨ ਹੈ ਜਹਾਜ਼ ਸੰਸਾਰ ਸਮੁੰਦਰ ਤੋਂ ਮਹਾਰਾਜ ਚਰਨਾਂ ਦੇ ਧਿਆਨ ਰੂਪੀ ਜਹਾਜ਼ ਤੇ ਚੜ੍ਹ ਕੇ ਪਾਰ ਉਤਰ ਜਾਏਗਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਏਗਾ।
ਸਾਧੂ ਸੰਗ ਕਰੋ ਸਭ ਕੋਇ।
ਮਹਾਤਮਾ ਦੀ ਸੰਗਤ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ, ਜੀਵਨ ਮੁਕਤ ਗੁਰਮੁਖਾਂ ਦੀ ਸੰਗਤ ਸਭ ਕੋਈ ਕਰਨਾ ਕਰੋ।
ਸਦਾ ਕਲਿਆਣ ਫਿਰ ਦੂਖ ਨਾ ਹੋਏ।
ਸਦਾ ਹੀ ਉਸ ਦੇ ਪੁਰਖਾਂ ਦੀ ਪ੍ਰਾਪਤੀ ਹੋਣੇ ਕਰਕੇ ਸੰਗਤ ਦੀ ਕਲਿਆਣ ਮੁਕਤੀ ਦੀ ਪ੍ਰਾਪਤੀ ਹੋਵੇਗੀ। ਉਹ ਸਦਾ ਰਹਿਣ ਵਾਲੀ ਕਲਿਆਣ ਕੇਵਲ ਮੋਖ ਪ੍ਰਾਪਤ ਹੋਵੇਗੀ ਤੇ ਫੇਰ ਮੁੜ ਕੇ ਜੰਮਣ ਮਰਨ ਦਾ ਕਲੇਸ਼ ਅਗਿਆਨ ਜਨ ਕੋਈ ਦੁੱਖ ਨਹੀਂ ਹੋਵੇਗਾ।
ਪ੍ਰੇਮ ਭਗਤ ਭਜ ਗੁਣੀ ਨਿਧਾਨ।
ਸਤਿਗੁਰੂ ਜੀ ਕਹਿੰਦੇ ਨੇ, ਪਿਆਰਿਆ ਪ੍ਰੇਮਾ ਭਗਤੀ ਕਰ ਤੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦਾ ਭਜਨ ਕਰ, ਸਿਮਰਨ ਕਰ।
ਨਾਨਕ ਦਰਗਹਿ ਪਾਈਐ ਮਾਨ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਦਰਗਾਹ ਸੱਚਖੰਡ ਵਿੱਚ ਦਰਗਾਹ ਦਰਜੋ ਅੰਦਰ ਗਏ ਜਗ੍ਹਾ ਤੁਰੀਆ ਪਦ ਰੂਪ ਹੈ, ਇਸ ਵਿੱਚ ਮਾਨ ਗਿਆਨ ਪਾਈਦਾ ਮੰਨਣ ਰੂਪ, ਦਰਗਾਹ 'ਚ ਮਾਨ ਸਤਿਕਾਰ ਪਾਈਦਾ ਸੱਚਖੰਡ ਵਿੱਚ।
ਗੌੜੀ ਮਹੱਲਾ ਪੰਜਵਾ। ਜਲ ਥਲ ਮਹੀਅਲ ਪੂਰਨ ਹਰ ਮੀਤ।
ਇਹ ਭਾਈ ਹਰੀ ਜੋ ਸਾਡਾ ਸਾਰਾ ਮਨ ਬਾਣੀ ਸਰੀਰ ਦਾ ਸੱਜਣ ਹੈ, ਉਹ ਜਲਾਂ ਵਿੱਚ ਵੀ ਪੂਰਨ ਹੈ, ਥਲਾਂ ਵਿੱਚ ਵੀ ਪੂਰਨ ਹੈ, ਪ੍ਰਿਥਵੀ ਵਿੱਚ ਵੀ, ਆਕਾਸ਼ ਵਿੱਚ ਵੀ, ਸਾਰਾਂ ਥਾਂ ਵਿੱਚ ਵਿਆਪਕ ਹੈ। ਹਰੀ ਐਸਾ ਸੱਜਣ ਹੈ ਸਾਡਾ। ਜਲ ਦੀ ਨਿਆਈ ਜਿਹੜੇ ਪ੍ਰੇਮੀ ਪੁਰਖ ਹਨਗੇ, ਦਰਵੀ ਭੂਤ ਰਹਿਣ ਵਾਲੇ, ਥਲ ਦੀ ਨਿਆਈ ਜਿਹੜੇ ਲੋਕ ਖੁਸ਼ਕ ਹਨਗੇ, ਬਿਹਾਰਾਂ ਦੇ ਵਿੱਚ ਹੀ ਲੱਗੇ ਰਹਿੰਦੇ ਹਨ, ਪ੍ਰਿਥਵੀ ਨਿਆਈ ਜਿਹੜੇ ਅਕਲ ਵਾਲੇ ਹਨ, ਬੁੱਧੀ ਵਾਲੇ ਹਨ, ਆਲਾ ਆਕਾਸ਼ ਦੀ ਨਿਆਈ ਜਿਹੜੇ ਸੁੰਦਰ ਸ਼ੁਭ ਗੁਣਾਂ ਵਾਲੇ ਹਿਰਦੇ ਵਾਲੇ ਹਨ, ਉਹਨਾਂ ਨੂੰ ਹਰੀ ਮਿੱਤਰ ਸਾਰਿਆਂ ਥਾਂ ਦੀ ਪੂਰਨ ਪਰਮੇਸ਼ਰ ਦਿਸ ਆਉਂਦਾ ਹੈ। ਜਲ ਥਲ ਉੱਤਮ ਅਧਿਕਾਰੀ, ਥਲਾਂ ਦੀ ਨਿਆਈ ਕਨਿਸ਼ਟ ਅਧਿਕਾਰੀ, ਪ੍ਰਿਥਵੀ ਦੀ ਨਿਆਈ ਮੱਧਮ ਅਧਿਕਾਰੀ, ਆਕਾਸ਼ ਦੀ ਨਿਆਈ ਚਿਦਾਕਾਸ਼ ਵਿਚਰਨ ਵਾਲੇ ਸਾਰੇ ਹਰੀ ਨੂੰ ਪੂਰਨ ਵੇਖਦੇ ਹਨ।
ਹਰੀ ਮਿੱਤਰ ਨੂੰ।
ਭਰਮ ਬਿਨਸੇ ਗਾਏ ਗੁਣ ਨੀਤ।
ਜਿਨ੍ਹਾਂ ਨਿਤ ਵਾਹਿਗੁਰੂ ਦੇ ਗੁਣ ਗਾਏ, ਉਹਨਾਂ ਦੇ ਭਰਮ ਆਦਿਕ ਜਿੰਨੇ ਸੀ ਵਹਿਮ ਸਭ ਚੱਕੇ ਗਏ, ਪਰਦੇ ਚੱਕੇ ਗਏ। ਜਿਵੇਂ ਕੂਚੀ ਦੇ ਫੇਰਨੇ ਕਰਕੇ ਭਾਂਡਾ ਸਾਫ਼ ਹੋ ਜਾਂਦਾ, ਇਸੇ ਪ੍ਰਕਾਰ ਸਾਧ ਸੰਗਤ ਜੀ ਗੁਣਾਂ ਨੂੰ ਨਿਤ ਗਾਉਣੇ ਕਰਕੇ ਅੰਤःਕਰਨ ਦੀ ਸ਼ੁੱਧੀ ਹੋ ਕੇ ਭਰਮ ਆਦਿਕ ਸਭ ਨਾਸ ਹੋ ਗਏ। ਮਹਾਰਾਜ ਦੀ ਐਸੀ ਕਿਰਪਾਲਤਾ ਹੋ ਗਈ।
ਊਠਤ ਸੋਵਤ ਹਰ ਸੰਗ ਪਹਿਰੂਆ।
ਇਹ ਭਾਈ ਜਦੋਂ ਉੱਠੀਏ ਉਦੋਂ ਵੀ ਮਹਾਰਾਜ ਦੇ ਨਾਮ ਦਾ ਪਹਿਰੇਦਾਰ ਰਖਾਈਏ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਜਿਵੇਂ ਚੌਂਕੀਦਾਰ ਚਾਰ ਹੁੰਦੇ, ਚਾਰੇ ਅੱਖਰ ਵਾਹਿਗੁਰੂ ਮੰਤਰ ਦੇ, ਇਹ ਸਾਡੇ ਪਹਿਰੇਦਾਰ ਹਨਗੇ। ਉੱਠਦਿਆਂ ਹੋਇਆਂ ਵੀ ਮਹਾਰਾਜ ਦਾ ਜਦੋਂ ਉੱਠੀਏ ਉਦੋਂ ਵੀ ਹਰੀ ਦੇ ਨਾਮ ਦਾ ਪਹਿਰਾ ਨਾਲ ਹੀ ਰੱਖੀਏ, ਕਦੇ ਭੁਲਾਈਏ ਨਾ ਮਹਾਰਾਜ ਦੇ ਨਾਮ ਨੂੰ। ਜਦੋਂ ਸੌਣ ਲੱਗੀਏ ਉਸ ਵੇਲੇ ਵੀ ਹਰੀ ਦੇ ਨਾਲ ਨਾਮ ਦੇ ਪਹਿਰੇਦਾਰ ਬਣਾ ਕੇ ਬਿਰਤੀ ਨੂੰ ਨੀਂਦ ਜੋ ਲੀਨ ਕਰਨਾ, ਉਦੋਂ ਹਰੀ ਨੂੰ ਪਹਿਰੇਦਾਰ ਜਾਣ ਕੇ ਉਸ ਵਿੱਚ ਲੀਨ ਕਰਨੀ ਬਿਰਤੀ। ਇਸ ਪ੍ਰਕਾਰ ਉੱਠਦਿਆਂ ਹੋਇਆਂ ਸੌਂਦਿਆਂ ਹੋਇਆਂ ਹਰੀ ਨਾਲ ਪਹਿਰੇਦਾਰ ਹੈ, ਸਾਰਿਆਂ ਦਾ ਦ੍ਰਿਸ਼ਟਾ ਰੂਪ ਪਰਮੇਸ਼ਰ ਚੇਤਨ ਹੀ ਹੈ। ਉੱਠਦਿਆਂ ਹੋਇਆਂ ਸੰਸਾਰ ਤੋਂ ਉਪਰਾਮ ਹੁੰਦਿਆਂ ਹੋਇਆਂ, ਸੋ ਨਿਰਵਿਕਲਪ ਸਮਾਧੀ ਲਾਉਂਦਿਆਂ ਹੋਇਆਂ ਹਰੀ ਦੇ ਨਾਲ ਹੀ ਮਨ ਜਿਹੜਾ ਜੁੜਿਆ ਹੋਇਆ ਹੈ, ਉਹਨਾਂ ਦਾ ਪਹਿਰਾ ਹਰ ਵਕਤ ਲੱਗਾ ਹੋਇਆ। ਪਹਿਰੇਦਾਰ ਜਿਵੇਂ ਚੌਂਕੀਦਾਰ ਹੁੰਦਾ ਹੈ, ਇਵੇਂ ਪਰਮੇਸ਼ਰ ਦਾ ਨਾਮ ਉਹਨਾਂ ਦੇ ਵਿਕਾਰਾਂ ਨੂੰ ਰੋਕਣ ਵਾਸਤੇ ਪਹਿਰੇਦਾਰ ਹੈ।
ਜਾ ਕੈ ਸਿਮਰਨ ਜਮ ਨਹੀਂ ਡਰੂਆ।
ਜਿਸ ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਜਮ ਦਾ ਡਰ ਨਹੀਂ ਰਹਿੰਦਾ ਹੈ, ਕਿਸੇ ਪ੍ਰਕਾਰ ਦਾ ਭੈ ਨਹੀਂ ਹੁੰਦਾ।
ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ।
ਹੇ ਭਾਈ, ਹਜ਼ੂਰ ਦੇ ਜਿਹੜੇ ਚਰਨ ਹਨ ਕਵਲਵਤ ਪ੍ਰਕਾਸ਼ ਮੈਂ, ਉਹਨਾਂ ਨੂੰ ਹਿਰਦੇ 'ਚ ਨਿਵਾਸ ਕਰਨਾ ਕਰ, ਵਸਾਉਣਾ ਕਰ।
ਸਗਲ ਦੂਖ ਕਾ ਹੋਇਆ ਨਾਸ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦੇ ਚਰਨਾਂ ਕਮਲਾਂ ਦਾ ਨਿਵਾਸ ਹੋਇਆ, ਟਿਕਾ ਹੋਇਆ ਹੈ, ਉਹਨਾਂ ਦੇ ਸਾਰੇ ਦੁੱਖ ਅਗਿਆਨ ਜਨ ਜਿੰਨੇ ਹੈ, ਸਭਨਾਂ ਦਾ ਨਾਸ ਹੋ ਗਿਆ ਹੈ।
ਆਸਾ ਮਾਨ ਤਾਣ ਧਨ ਏਕ।
ਸਾਨੂੰ ਤਾਂ ਮਹਾਰਾਜ ਆਸ਼ਾ ਵੀ ਇੱਕ ਅਕਾਲ ਪੁਰਖ ਦੀ ਹੈ। ਬਹੁਤ ਜਨਮ ਵਿਛੜੇ ਤੇ ਮਾਧੋ ਜਨਮ ਤੁਮਾਰੇ ਲੇਖੇ, ਪੈਰੋ ਦਾਸ ਆਸ ਲਗ ਜੀਵਨ ਚਿਰ ਪੈ ਦਰਸ਼ਨ ਦੇਖੇ। ਅਤੇ ਮਾਣ ਜਿਹੜਾ ਸਤਕਾਰ ਦੀ ਲੋੜ ਹੈ, ਸਰੀਰਕ ਜੋ ਤਾਣ ਬਲ ਹੈ, ਧਨ ਵੀ ਇੱਕ ਪਰਮੇਸ਼ਵਰ ਹੀ ਹੈ ਸਾਡਾ। ਆਸ਼ਾ ਹੈ ਸਾਨੂੰ ਵਾਹਿਗੁਰੂ ਦੇ ਮਿਲਣ ਦੀ, ਮਾਣ ਹੈ ਸਾਡਾ ਸੱਚੇ ਪਾਤਸ਼ਾਹ ਦਾ ਮੰਨਣ ਕਰਨ ਰੂਪ, ਤਾਣ ਵਿਵੇਕ ਰੂਪੀ ਬਲ, ਧਨ ਹੈ ਨਾਮ ਇੱਕੋ ਹੀ ਸਾਡਾ।
ਸਾਚੇ ਸਾਹ ਕੀ ਮਨ ਮਹਿ ਟੇਕ।
ਜਿਹੜੀ ਸੱਚੇ ਪਾਤਸ਼ਾਹ ਦੀ ਮਨ ਚੋਟ ਲੈਣੀ ਹੈ, ਇਹੋ ਹੀ ਸਾਡੀ ਆਸ਼ਾ ਹੈ, ਇਹੋ ਹੀ ਸਾਡਾ ਮਾਣ ਹੈ, ਇਹੋ ਹੀ ਤਾਣ ਹੈ, ਇਹੋ ਹੀ ਸਾਡਾ ਧਨ ਹੈ ਇੱਕ।
ਮਹਾ ਗਰੀਬ ਜਨ ਸਾਧ ਅਨਾਥ।
ਇਹ ਸੱਚੇ ਪਾਤਸ਼ਾਹ ਬਹੁਤ ਗਰੀਬ ਸਾਧੂ ਜਨ ਹਨ, ਉਹਨਾਂ ਨੂੰ ਆਪਦੇ ਸਾਧਨਾਂ ਦਾ ਮਾਣ ਨਹੀਂ, ਤਨ ਦਾ ਤਾਣ ਨਹੀਂ ਅਤੇ ਕਿਸੇ ਪ੍ਰਕਾਰ ਗੁਣਾਂ ਦਾ ਮਾਣ ਨਹੀਂ ਹੈ। ਉਹ ਬਾਹਲੇ ਗਰੀਬੀ 'ਚ ਰਹਿੰਦੇ ਸਾਧੂ ਆਪਾ ਭਾਵ ਗੁਆ ਕੇ। ਉਹ ਜਨ ਭਗਤ ਅਨਾਥ ਯਤੀਮ ਜਿਵੇਂ ਬੱਚਾ ਹੁੰਦਾ ਛੋਟਾ ਕੁੱਛੜ ਦਾ, ਇਸ ਪ੍ਰਕਾਰ ਸਾਧੂ ਮਹਾਰਾਜ ਆਪ ਦੇ ਬਣੇ ਰਹਿੰਦੇ ਨੇ। ਕੁੱਛੜ ਦੇ ਬੱਚੇ ਨੂੰ ਜਿਵੇਂ ਆਪਣੀ ਪਾਲਣਾ ਦੀ ਜਾਂਚ ਨਹੀਂ ਹੁੰਦੀ, ਆਪਣੇ ਸੰਭਾਲਣ ਦੀ ਜਾਂਚ ਨਹੀਂ ਹੁੰਦੀ, ਇਸੇ ਪ੍ਰਕਾਰ ਸਾਧੂ ਹਨ, ਉਹ ਆਪਣੀ ਪਾਲਣਾ ਪੋਸ਼ਣਾ ਦੀ ਕਿਸੇ ਪ੍ਰਕਾਰ ਦੀ ਸਾਂਭ ਸੰਭਾਈ ਦੀ ਸਿਆਣਪ ਨਹੀਂ ਰੱਖਦੇ ਹਨ। ਬਹੁਤੇ ਮਨ ਕਰਕੇ ਗੁਣਾਂ ਦੀ ਹੰਗਤਾ ਤੋਂ ਰਹਿਤ ਉਹਨਾਂ ਕੇ ਗਰੀਬ ਹਨਗੇ। ਤੇ ਜਨ ਸਾਧ ਅਨਾਥ, ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ, ਐਸੇ ਗਰੀਬ ਹਨ।
ਨਾਨਕ ਪ੍ਰਭ ਰਾਖੇ ਦੇ ਹਾਥ।
ਹੇ ਪ੍ਰਭੂ, ਉਹਨਾਂ ਦੇ ਤਾਈਂ ਜਿਵੇਂ ਬੱਚਿਆਂ ਨੂੰ ਜਿਉਂ ਬਾਰੀ ਬਾਰਕ ਮਹਿਤਾਰੀ ਮਾਤਾ ਪਾਲ ਕੇ ਰੱਖਦੀ ਹੈ, ਇਉਂ ਆਪ ਪ੍ਰਭੂ ਗੁਰੂ ਸਾਹਿਬ ਜੀ ਕਹਿੰਦੇ ਹੱਥ ਦੇ ਕੇ ਕਿਰਪਾ ਦਾ ਰੱਖਣਾ ਕੀਤੇ ਹਨ।